ਮੇਰਾ ਨਾਮ ਸਤਨਾਮ ਸਿੰਘ ਆ ਜੀ।
ਹਾਂਜੀ।
ਅਸੀਂ ਜੱਲੋਗਿਆਂ ਦੇ ਰਹਿਣ ਵਾਲੇ ਜੀ।
ਹਾਂਜੀ, ਸਤਨਾਮ ਸਿੰਘ ਜੀ, ਹਮਲਾ ਕਿਹਦੇ ਤੇ ਹੋਇਆ?
ਇਹ ਮੇਰੇ ਭਰਾ ਤਰਲੋਚਨ ਸਿੰਘ ਤੇ ਹੋਇਆ।
ਕਿੱਥੇ ਹੋਇਆ ਇਹ?
ਇਹ ਪਿੰਡ ਕਾਲੇ ਕੇ, ਜੋ ਅਸੀਂ ਜ਼ਮੀਨ ਠੇਕੇ ਤੇ ਲਈ ਹੋਈ ਆ।
ਹੂੰ ਹੂੰ
ਉਹ ਜ਼ਮੀਨ ਨੂੰ ਮੇਰਾ ਭਰਾ ਜਿਹੜਾ ਉਹ ਗੇੜਾ ਮਾਰਨ ਗਿਆ ਸੀ ਮੋਟਰ ਤੇ, ਜੋ 9, 9:30 ਵਜੇ ਦਾ ਟਾਈਮ ਸੀ। ਜੋ ਮੋਟਰ ਬੰਦ ਕਰਕੇ ਵਾਪਸ ਹੋਇਆ ਤੇ ਉੱਥੋਂ ਇਹਨੇ ਪਿਛਾਂਹ ਤੋਂ ਕਿੱਲਾ ਕੁ 2 ਕਿੱਲੇ ਪਿੱਛੇ ਹਟਿਆ ਪਿੰਡ ਵੱਲ ਨੂੰ, ਜਿਸ ਦੇ ਵਿੱਚ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਬੰਦੇ 15 ਕੁ 20 ਬੰਦੇ ਜਿਹੜੇ ਉਹਦੇ ਗਲ ਪੈ ਗਏ, ਜਿਨ੍ਹਾਂ ਬੰਦਿਆਂ ਨੇ ਬਿਲਕੁਲ ਉਹਨੂੰ ਮਰਨਾਊ ਕਰਤਾ ਸੱਟਾਂ ਮਾਰ ਮਾਰ ਕੇ, ਕਿ ਉਹਦੇ ਵੱਸ ਦਾ ਕੋਈ ਰੋਗ ਹੀ ਨਹੀਂ ਛੱਡਿਆ ਵੀ ਜਿਹੜਾ ਬੋਲ ਕੁੱਲਣ ਜੋਗਾ ਵੀ ਨਹੀਂ ਛੱਡਿਆ।
ਅੱਧ ਮੋਇਆ ਕਰ।
ਆਦਮ ਹੋਇਆ ਕਿ ਜਾਨੋਂ ਮਾਰ ਦਿੱਤਾ ਹਿਸਾਬ ਨਾਲ, ਆਪਦੇ ਵੱਲੋਂ ਜਾਨੋਂ ਮਾਰ ਕੇ ਉੱਥੋਂ ਫਰਾਰ ਹੋ ਗਏ। ਜਿਸ ਕਾਰਨ ਸਾਨੂੰ ਪਤਾ ਲੱਗਾ, ਆਂਢੋਂ ਗੁਆਂਢੋਂ ਫੋਨ ਗਏ, ਫਿਰ ਅਸੀਂ ਜਾ ਕੇ ਇਹ ਬੰਦੇ ਨੂੰ ਚੁੱਕਿਆ ਆਪਦੇ ਭਰਾ ਨੂੰ। ਉਹ ਟਾਈਮ ਇਹ ਬੇਹੋਸ਼ ਸੀ ਬਿਲਕੁਲ, ਕੂਣ ਬੋਲਣ ਜੋਗਾ ਨਹੀਂ ਸੀਗਾ। ਅਸੀਂ ਫਿਰ ਇਸ ਨੂੰ ਉੱਥੋਂ ਚੁੱਕ ਕੇ ਗੱਡੀ ਦੇ ਵਿੱਚ ਪਾਇਆ, ਜੋ ਗੱਡੀ ਦੇ ਵਿੱਚ ਪਾ ਕੇ ਅਸੀਂ ਥਾਣੇ ਹਾਰਫ ਕੇ ਲੈ ਕੇ ਗਏ। ਹਾਰਫ ਕੇ ਥਾਣੇ ਜਾ ਕੇ ਅਸੀਂ ਜਦ ਰਿਪੋਰਟ ਅਸੀਂ ਉੱਥੇ ਕਰਾਈ, ਉਹਨਾਂ ਆਖਿਆ ਵੀ ਇਹ ਬੰਦਾ ਬਿਲਕੁਲ ਸੀਰੀਅਸ ਆ, ਇਹਨੂੰ ਹਸਪਤਾਲ ਲੈ ਜਾਓ। ਅਸੀਂ ਹਾਰਫ ਕੇ ਥਾਣੇ ਤੋਂ ਜੋ ਚੁੱਕਿਆ, ਅਸੀਂ ਫਿਰੋਜ਼ਪੁਰ ਇਹਨੂੰ ਸਿਵਲ ਹਸਪਤਾਲ 'ਚ ਲੈ ਕੇ ਗਏ। ਜੋ ਉੱਥੇ ਅਸੀਂ ਲੈ ਗਏ ਤੇ ਉੱਥੋਂ ਡਾਕਟਰਾਂ ਨੇ ਸਾਨੂੰ ਇਹਨੂੰ ਵੇਖ ਚਾਖ ਕੇ, ਇਹਦੇ ਜ਼ਖਮਾਂ ਨੂੰ ਸਾਫ਼ ਸੂਫ ਕਰਦੇ ਵੇਂਹਦੇ ਹੋਏ, ਉਹ ਆਂਹਦੇ ਵੀ ਇਹ ਬੰਦਾ ਤੁਹਾਡਾ ਸਾਡੇ ਇੱਥੇ ਦਾਖਲ ਕਰਨ ਦੇ ਕਾਬਲ ਨਹੀਂ, ਇਹਨੂੰ ਅਸੀਂ ਰੈਫਰ ਕਰ ਦਿੰਦੇ ਹਾਂ। ਅਸੀਂ ਕਿਹਾ ਵੀ ਕਿਹੜੇ ਹਸਪਤਾਲ ਜੀ? ਉਹਨਾਂ ਵੀ ਇਹਦੀਆਂ ਲੱਤਾਂ ਕੱਟਣੀਆਂ ਪੈਣੀਆਂ, ਇਸ ਨੂੰ ਅਮਨਦੀਪ ਹਸਪਤਾਲ ਉਹਨਾਂ ਰੈਫਰ ਕਰਤਾ।
ਲੱਤ ਕੱਟ
ਅਸੀਂ ਰਾਤੋਂ ਰਾਤ ਹੀ ਇਹਨੂੰ ਅਮਨਦੀਪ ਹਸਪਤਾਲ ਰੈਫਰ ਕਰਤਾ, ਜੋ ਲੈ ਕੇ ਗਏ। ਉੱਥੇ ਇਹਦਾ ਇਲਾਜ ਜੋ ਚੱਲਣ ਡਿਆ ਹੈ, ਹੁਣ ਤੱਕ ਬੰਦੇ ਨੂੰ ਕੋਈ ਐਡੀ ਜ਼ਿਆਦਾ ਸੁਰਤ ਨਹੀਂ, ਫਿਰ ਵੀ ਇਲਾਜ ਡਾਕਟਰਾਂ ਦਾ ਚੱਲਦਾ ਵੀ ਇੱਕ ਲੱਤ ਤਾਂ ਕੱਟੀ ਗਈ ਹੈ, ਦੂਸਰੀ ਲੱਤ ਦਾ ਵੀ ਕੋਈ ਸਾਨੂੰ ਭਰੋਸਾ ਨਹੀਂ ਡਾਕਟਰ ਦੇ ਰਹੇ, ਜਿਹੜਾ ਕਿ ਆਂਹਦੇ ਵੀ ਇੱਕ ਲੱਤ ਹੋ ਸਕਦਾ ਵੀ ਕੱਟਣੀ ਪਵੇ, ਕਿਉਂਕਿ ਬੰਦਾ ਸਾਡਾ ਬਿਲਕੁਲ ਹੀ ਇਹਨਾਂ ਨੇ ਗੱਲ ਅੱਧ ਮੋਇਆ ਕਰਤਾ।
ਅੱਧ ਮੋਇਆ
ਗੱਲ ਕਦੀ ਮੋਇਆ ਹੀ ਕਿ ਸਮਝਾ ਕਾਹਦਾ ਉਹ ਜਿਹੜਾ ਨਾ ਸਾਰੀ ਉਮਰ ਉੱਠ ਹੀ ਨਹੀਂ ਸਕਦਾ, ਤੁਰ ਹੀ ਨਹੀਂ ਸਕਦਾ ਉਹ।
ਮਾਰ ਕੇ ਸੁੱਟ ਗਏ। ਇਹ ਕਿਉਂ ਮਾਰਿਆ, ਕੀ ਕਾਰਨ?
ਉਹ ਇਹਦੀ ਸਾਡੀ ਕੋਈ ਇਹਦੇ ਨਾਲ ਕੋਈ ਐਡੀ ਖਾਸ ਜ਼ਿਆਦਾ ਰੰਜਿਸ਼ ਸੀ। ਸਾਡੇ ਪਿੰਡ ਦੇ ਹੀ ਬੰਦੇ ਜੱਲੋ ਕੇ ਗੱਗੜ ਕੇ ਪਿੰਡ ਪੈਂਦਾ ਸਾਡੇ ਨਾਲ ਜੱਲੋ ਦੇ, ਕਿ ਸਾਡੀ ਪਿਛਲੇ ਸਾਲ ਥੋੜ੍ਹੀ ਜਿਹੀ ਇਹਨਾਂ ਨਾਲ ਲੜਾਈ ਪੈਲੀ ਦਾ ਮਾੜਾ ਮੋਟਾ ਝਗੜਾ ਸੀ, ਜ਼ਮੀਨ ਦਾ, ਜੋ ਸਾਡਾ ਅੱਜ ਤੋਂ ਨਿਬੜਿਆ ਹੀ ਆ, ਸਮਝੋ ਵੀ ਅਸੀਂ ਜੋ ਜ਼ਮੀਨ ਵੇਚਤੀ ਸੀ, ਇਹਨਾਂ ਉਹ ਰੰਜਿਸ਼ ਰੱਖੀ ਪੁਰਾਣੀ, ਜੋ ਰੱਖਦੇ ਵੀ ਜਦੋਂ ਇਹਨਾਂ ਨੇ ਆਪਦੇ ਦਿਲ 'ਚ ਹੀ ਰੱਖੀ।
ਹੂੰ ਹੂੰ ਜ਼ਮੀਨ ਦਾ ਝਗੜਾ ਹੈ। ਹੂੰ ਹੂੰ
ਅਸੀਂ ਤਾਂ ਆਪਦੇ ਵੱਲੋਂ ਗਵਾਈ ਬੈਠੇ ਹਾਂ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ।
ਹੂੰ ਹੂੰ
ਪਰ ਬਾਕੀ ਜੋ ਮੇਰਾ ਭਰਾ ਉੱਥੇ ਮੋਟਰ 'ਤੇ ਗਿਆ, ਇਹਨਾਂ ਉਸ ਨੂੰ ਆਪਦੇ ਵੱਲੋਂ ਪੂਰਾ ਮਰਨਾਊ ਕਰਕੇ ਸੁੱਟ ਕੇ ਸੱਟਾਂ ਲਾ ਕੇ ਕੋਈ ਸਾਡੇ ਉਹਦੇ ਪੱਲੇ ਕੱਖ ਨਹੀਂ ਛੱਡਿਆ।
ਠੀਕ।
ਜਿਹਦੇ ਅੱਜ ਵੀ ਅਸੀਂ ਇਹੋ ਆਨੇ, ਸਾਨੂੰ ਮੰਗ ਕਰਦੇ ਹਾਂ ਵੀ ਜਿਹੜੀ ਕੋਈ ਪੁਲਿਸ ਪ੍ਰਸ਼ਾਸਨ ਉਹਨਾਂ ਨੇ ਰਿਪੋਰਟ ਤਾਂ ਦੇ ਦਿੱਤੀ, ਪਰਚਾ ਕੱਟਤਾ, ਕਾਰਵਾਈ ਕੋਈ ਕਰ ਨਹੀਂ ਰਹੇ, ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਹਾਂ, ਕਾਰਵਾਈ ਨਹੀਂ ਕੀਤੀ, ਗ੍ਰਿਫਤਾਰ ਨਹੀਂ ਹੋਏ ਕਿਤੇ?
ਇਸ ਗੱਲ ਨੂੰ 11 ਦਿਨ ਹੋ ਗਏ ਆ।
ਹਾਂ ਹਾਂ
ਜੇ ਸਾਡੇ ਜਿੱਦਾਂ ਬੱਚੇ ਕੋਈ ਬਾਹਰ ਮੋਟਰਾਂ ਤੇ ਨਿਕਲਦੇ, ਉਹਨਾਂ ਨੂੰ ਧਮਕੀਆਂ ਦਿੰਦੇ ਆ। ਜਿਹੜਾ ਸਾਡੇ ਨਾਲ ਬੰਦਾ ਸਾਡਾ ਕੋਈ ਸਪੋਰਟਰ ਪਿੰਡ ਦੇ ਵਿੱਚੋਂ ਨਿਕਲਦਾ, ਉਹਨੂੰ ਵੀ ਧਮਕੀਆਂ ਦਿੰਦੇ ਆ, ਅਸੀਂ ਤੁਹਾਨੂੰ ਜਾਨੋਂ ਮਾਰ ਦਾਂਗੇ, ਤੁਹਾਡੀਆਂ ਵੀ ਲੱਤਾਂ ਭੰਨ ਦਾਂਗੇ ਜੇ ਤੁਸੀਂ ਇਹਨਾਂ ਦੇ ਨਾਲ ਤੁਰੇ ਤੇ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ
ਤੇ ਇਹਨਾਂ ਤੇ ਇਹੋ ਕਾਰਵਾਈ ਹੋਣੀ ਚਾਹੀਦੀ ਆ ਵੀ ਇਹ ਬੰਦੇ ਅਰੈਸਟ ਕਿਉਂ ਨਹੀਂ ਹੋ ਰਹੇ, ਕਿ ਪ੍ਰਸ਼ਾਸਨ ਇਹਨਾਂ ਤੇ ਕਿਉਂ ਨਹੀਂ ਦਬਾਅ ਪਾ ਰਿਹਾ, ਕਿਉਂ ਨਹੀਂ ਇਹਨਾਂ ਨੂੰ ਪ੍ਰਸ਼ਾਸਨ ਚੁੱਕ ਰਿਹਾ?
ਠੀਕ।
ਵੀ ਸਾਡਾ ਇਹ ਗੱਲ 'ਚ ਗਾਂਹ ਕੀ ਹੈ ਵੀ ਸਾਨੂੰ ਉਦੋਂ ਇਹ ਪ੍ਰਸ਼ਾਸਨ ਇਹਨਾਂ ਨੂੰ ਫੜੂਗਾ ਵੀ ਜਦੋਂ ਸਾਡੇ ਦੂਜੇ ਜੀਵ ਇਹਨਾਂ ਮਾਰਤੇ।
ਠੀਕ।
ਇਹ ਕੋਈ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ, ਕੋਈ ਇਹਨਾਂ ਦੇ ਕੋਈ ਪ੍ਰਸ਼ਾਸਨ ਇਹਨਾਂ ਦਾ ਕੋਈ ਇਹ ਪੁਲਿਸ ਗੇੜਾ ਨਹੀਂ ਮਾਰ ਰਹੀ ਇਹਨਾਂ ਦੇ ਘਰ, ਸ਼ਰੇਆਮ ਸਾਨੂੰ ਧਮਕੀਆਂ ਦਿੰਦੇ ਫਿਰਦੇ ਆਪਦੇ ਖੇਤਾਂ ਦੇ ਵਿੱਚ, ਅਸੀਂ ਰਹਿੰਦੇ ਬੰਦੇ ਹੀ ਮਾਰਨੇ ਆ। ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਪ੍ਰਸ਼ਾਸਨ ਵੱਲੋਂ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਤੇ ਜੀ ਇੰਨੇ ਤੰਗ ਖੜੇ ਆ, ਬੈਠੇ ਘਰੇ ਵੀ ਬੈਠੇ, ਰਾਤ ਨੂੰ ਅਸੀਂ ਘਰ ਸੌਣ ਜੋਗੇ ਨਹੀਂ ਗੇ। ਅਸੀਂ ਲੋਕਾਂ ਤੋਂ ਮਦਦ ਲੈ ਕੇ ਲੋਕਾਂ ਤੋਂ ਆਪਦੇ ਘਰ ਬਹਾਉਣੇ ਆ ਵੀ ਸਾਡੀ ਮਦਦ ਕਰੋ, ਰਾਤ ਨੂੰ ਸਾਨੂੰ ਫੇਰ ਨਾ ਕੋਈ ਸੱਟਾਂ ਮਾਰ ਜਾਣ, ਸਾਡੇ ਬੱਚਿਆਂ ਨੂੰ ਸੱਟਾਂ ਨਾ ਮਾਰ ਜਾਣ।
ਜਸਵੀਰ ਕੌਰ।
ਜਸਵੀਰ ਕੌਰ, ਇਹ ਜਿਹੜੀ ਕੁੱਟਮਾਰ ਹੋਈ ਕਿਹਦੇ ਨਾਲ ਹੋਈ?
ਤਰਲੋਚਨ ਸਿੰਘ ਨਾਲ।
ਉਹ ਕੀ ਲੱਗਦੇ ਸੀ ਤੁਹਾਡੇ?
ਉਹ ਜਠੀਆ ਲੱਗਦਾ ਮੇਰਾ।
ਹਾਂਜੀ।
ਹਾਂਜੀ।
ਕਿੱਥੇ ਕੁੱਟਮਾਰ ਹੋਈ?
ਕਾਲਕਿਆਂ 'ਚ।
ਕੀ ਕਰਨ ਗਏ ਸੀ?
ਮੋਟਰ ਬੰਦ ਕਰਨ ਗਿਆ ਸੀ।
ਖੇਤਾਂ 'ਚ ਕੰਮ ਕਰ?
ਹਾਂ, ਖੇਤਾਂ 'ਚ ਕੰਮ ਕਰਨ ਗਿਆ।
ਕੀ ਹੋਇਆ?
ਉਹਦੇ 20-25 ਜਾਣੇ ਗਲ ਪੈ ਗਏ।
ਉਹ ਕਿੱਥੋਂ ਦੇ?
ਉਹ ਇੱਥੋਂ ਦੇ ਹੀ ਆ, ਪਿੰਡ ਦੇ ਹੀ।
ਹਾਂ।
ਹਾਂ।
ਕੀ ਹੋਇਆ? ਸਾਰੀ ਗੱਲ ਦੱਸੋ, ਕੀ ਹੋਇਆ?
ਤੇ ਹੋਇਆ ਤੇ ਜਾਂ ਪਿਛਲੀ ਕੋਈ ਗੱਲ ਪੁਰਾਣੀ ਸੀ, ਅਸੀਂ ਤੇ ਇਹ ਤੇ ਭਲਾਈ ਬੈਠੇ ਸੀ।
ਹੂੰ ਹੂੰ
ਤੇ ਉਹਨਾਂ ਨੇ ਕੋਈ ਖਬਰ ਰੱਖੀ? ਕੋਈ ਹੋਰ ਕੋਈ ਗੱਲ ਨਹੀਂ, ਬਾਤ ਨਹੀਂ, ਲੈਣਾ ਦੇਣਾ ਨਹੀਂ।
ਪਿੱਛਾ ਕਰਦੇ ਰਹੇ?
ਹਾਂ, ਮਾਰ ਕੇ ਸੁੱਟ ਗਏ। ਹੁਣ ਜਿਹੜਾ ਕੋਈ ਨਾਲ ਜਾਂਦਾ, ਮਗਰ ਜਾਂਦਾ, ਪਾਣੀ ਲਾਉਣ ਜਾਂਦੇ ਆ, ਉਹਨਾਂ ਨੂੰ ਧਮਕੀਆਂ ਦਿੰਦੇ ਆ, ਅਜੇ ਵੀ ਆਂਦੇ ਲੱਤਾਂ ਭੰਨਣੀਆਂ, ਐ ਕਰ ਦੇਣਾ, ਫਲਾਨ ਕਰ ਦੇਣਾ। ਅੱਜ 11 ਦਿਨ ਹੋ ਗਏ, ਕੋਈ ਇਨਸਾਫੀ ਨਹੀਂ ਹੋਈ, ਕੋਈ ਪੁਲਿਸ ਨਹੀਂ ਪਈ। ਤੇ ਜਦੋਂ ਕੋਈ ਹੋਰ ਮਾਰਤਾ ਫੇਰ ਇਨਸਾਫੀ ਹੋਣੀ ਹੈ? ਤੇ ਸਾਡੇ ਤੇ ਝੋਨੇ ਵੀ ਸੁੱਕਣ ਡਏ, ਨਾ ਬੱਚੇ ਬਾਹਰ ਨਿਕਲਣ ਦੇਣ ਡਏ, ਧਮਕੀਆਂ ਦੇਈ ਜਾਂਦੇ ਆ। ਕੋਈ ਕਾਰਵਾਈ ਨਹੀਂ ਹੋਈ, ਸਾਨੂੰ ਇਨਸਾਫੀ ਮਿਲਣੀ ਚਾਹੀਦੀ।
ਪ੍ਰਸ਼ਾਸਨ ਤੇ ਭਗਵੰਤ ਮਾਨ ਨੂੰ ਕੀ ਅਪੀਲ ਹੈ?
ਉਹਨੂੰ ਵੀ ਇਹੋ ਅਪੀਲ ਆ ਵੀ ਜਾਂ ਸਾਡਾ ਇਨਸਾਫੀ ਹੋਣੀ ਚਾਹੀਦੀ ਹੈ।
ਸਰਕਾਰ ਨਵੀਂ ਬਣਾਈ, ਫਿਰ ਵੀ ਗੁੰਡਾਗਰਦੀ ਹੋ
ਹਾਂ ਹਾਂ, ਬਹੁਤ ਜ਼ਿਆਦਾ। ਉਹਨੂੰ ਮਾਰ ਕੇ ਸੁੱਟ ਗਏ, ਉਹਦਾ ਤੇ ਕੋਈ ਹਾਲ ਹੀ ਨਹੀਂਗਾ। ਹਾਂ, ਵਚਨ ਦਾ।
ਹੁਣ ਫੜੇ ਜਾਣੇ ਚਾਹੀਦੇ ਦੋਸ਼ੀ?
ਹਾਂਜੀ, ਦੋਸ਼ੀ ਫੜੇ ਜਾਣੇ ਚਾਹੀਦੇ ਆ, ਸਜ਼ਾ ਚਾਹੀਦੀ ਉਹਨਾਂ ਨੂੰ।
ਧਮਕੀਆਂ ਦੇ ਰਹੇ ਨੇ?
ਹਾਂ, ਧਮਕੀਆਂ ਦਿੰਦੇ ਆ।
ਬੱਚਿਆਂ ਨੂੰ ਵੀ ਡਰ?
ਹਾਂ, ਬੱਚਿਆਂ ਨੂੰ, ਜਨਾਨੀਆਂ ਨੂੰ ਵੀ ਡਰ ਆ ਕਿ ਜੀ ਕੀ ਪਤਾ ਉਹਨਾਂ ਕਿਹਨੂੰ ਫੜ ਲੈਣਾ, ਜਿਹੜੇ ਏਡੇ ਡਰੇ ਹੋਏ ਆ।
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ, ਇਹ ਜਿਹੜਾ ਹਮਲਾ ਹੋਇਆ ਕਿਹਦੇ ਤੇ ਹੋਇਆ?
ਮੇਰੇ ਲਟਕੇ ਤੇ ਆ।
ਤੇ ਕੀ ਕਰ ਰਿਹਾ ਉਹਦਾ?
ਇਹ ਜੀ ਪਈ ਠੇਕੇ ਦੇ ਲਈ ਕਾਲੇ ਕੀ ਠਾੜ, ਉੱਥੇ ਗੇੜਾ ਮਾਰਨ ਗਿਆ, ਨਾਲੇ ਮੋਟਰ ਬੰਦ ਕਰਨ ਗਿਆ।
ਕਿਹਨੇ ਹਮਲਾ ਕੀਤਾ?
ਹਮਲਾ ਇਹ ਜੱਗ ਚੱਕਦੇ ਇੱਥੇ ਜਿੰਨੇ ਸਾਡੇ ਹੈਗੇ, ਇੱਥੋਂ ਦੇ ਰਹਿਣ ਵਾਲੇ, ਵਾਟਰ ਵਾਟੀ ਆ।
ਇੱਥੋਂ ਦੇ ਰਹਿਣ ਵਾਲੇ ਨੇ? ਹਾਂ ਹਾਂ
ਤੇ ਉਹਨਾਂ ਜਾ ਕੇ 15-20 ਬੰਦੇ ਸੀ।
ਹੂੰ ਹੂੰ ਖੇਤਾਂ 'ਚ ਹਮਲਾ?
ਤੇ ਜੋ ਪਾਣੀ ਲਾ ਕੇ ਮੁੜਿਆ ਤੇ ਅੱਗੇ ਰਾਹ ਮੱਲ ਕੇ ਬੈਠੇ।
ਖੇਤਾਂ 'ਚ ਹਮਲਾ ਕਰ?
ਖੇਤਾਂ ਦੇ ਵਿੱਚ ਉੱਥੇ ਮਾਰ ਕੁੱਟ ਕੇ ਸੁੱਟ ਗਏ ਆ।
ਹੂੰ ਹੂੰ
ਤੇ ਲਾਗੇ ਬੈਂਕ ਵਾਲੇ ਸਾਨੂੰ ਫੋਨ ਕੀਤਾ ਜਦੋਂ ਵੀ ਸਾਡੇ ਬੰਦੇ ਨੂੰ ਸੱਟਾਂ ਲਾ ਗਏ ਆ।
ਹੂੰ ਹੂੰ
ਤੇ ਜਾ ਕੇ ਚੁੱਕਿਆ ਤੇ ਉਹਦਾ ਮੁਰਲਾ ਵੀ ਪਿਆ ਸੀ।
ਹੂੰ
ਹੁਣ ਇੱਥੋਂ ਚੁੱਕ ਕੇ ਲਗਾਏ ਹਰਫ ਕੀ ਹਰਫ ਕੇ ਰਿਪੋਰਟ ਰਿਪੋਰਟ ਹੋ ਗਈ, ਮੁੜ ਕੇ ਹਸਪਤਾਲ ਗਏ ਤੇ ਹਸਪਤਾਲ ਵਾਲੇ ਸਿਵਲ ਵਾਲਿਆਂ ਜਵਾਬ ਦੇ ਦਿੱਤਾ।
ਹੂੰ ਹੂੰ ਇੰਨਾ ਕੁ ਵੱਢ ਕੇ ਸੁੱਟ ਗਏ?
ਇਹਨਾਂ ਕੇ ਵੱਢ ਕੇ ਟੋਕ ਕੇ ਸੁੱਟ ਕੇ, ਉਹਨਾਂ ਨੂੰ ਹੋਸ਼ ਹੀ ਕੋਈ ਨਹੀਂ ਸੀ।
ਗੁੰਡਾਗਰਦੀ ਸ਼ਰੇਆਮ ਹੀ ਹੋਈ।
ਸ਼ਰੇਆਮ ਗੁੰਡਾਗਰਦੀ, ਅਜੇ ਵੀ ਗੁੰਡਾਗਰਦੀ ਕਰਦੇ ਫਿਰਦੇ, ਕਦੇ ਬੰਨਾਂ 'ਤੇ ਤੁਰੇ ਫਿਰਦੇ, ਕਦੇ ਸਾਡੇ ਦੂਜਿਆਂ ਜੀਆਂ ਨੂੰ ਖਤਰਾ।
ਹੁਣ ਕਾਰਵਾਈ ਦੀ ਕੀ ਮੰਗ ਹੈ?
ਕਾਰਵਾਈ ਸਾਡੇ ਨਾਲ ਜਿਹੜੀ ਜਿਹੜੀ ਅਸੀਂ ਮੰਗ ਮੰਗਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹ ਗ੍ਰਿਫਤਾਰ ਉਦੋਂ ਕਰਨੇ ਆ ਜਦੋਂ ਸਾਡੇ ਤੋਂ ਜੇਜੀ ਵੀ ਮਾਰਦੇ। ਸਾਡੇ ਬੱਚੇ ਬਾਹਰ ਜਾਂਦੇ ਆ, ਪਾਣੀ ਲਾਉਣ ਜਾਂਦੇ, ਉਹ ਡਰਦੇ ਨਿਕਲਦੇ ਨੇ। ਸਾਡਾ ਝੋਨਾ ਵੀ ਸੁੱਕ ਗਿਆ। ਐਡੀ ਬੇਗੁਜ਼ਾਰੀ, ਐਡੀ ਬੇਗੁਜ਼ਾਰੀ। ਇਹ ਭਗਵੰਤ ਮਾਨ ਨੂੰ ਅਸੀਂ ਬਣਾ ਲਿਆ ਨਵੀਂ ਸਰਕਾਰ ਤੇ ਇਹਨੇ ਤਾਂ ਬੇੜੇ ਗਰਕ ਕਰਕੇ ਰੱਖਤਾ।
ਉਹ ਕਾਰਵਾਈ ਨਹੀਂ ਪੁਲਿਸ ਕਰ
ਕੋਈ ਕਾਰਵਾਈ ਅਸੀਂ ਤਾਂ 11 12 ਦਿਨ ਹੋ ਗਏ, ਅਸੀਂ ਤਾਂ ਬੜੇ ਕੋਈ ਨਹੀਂ ਇੱਥੇ।
ਸਰਬਜੀਤ।
ਸਰਬਜੀਤ, ਕੀ ਲੱਗਦਾ ਜਿਹੜੇ?
ਮੇਰਾ ਘਰ ਵਾਲਾ ਸੀ ਜੀ।
ਕੀ ਹੋਇਆ?
ਖੇਤਾਂ ਨੂੰ ਗੇੜਾ ਮਾਰਨ ਗਿਆ ਸੀ ਮੋਟਰ ਬੰਦ ਕਰਨ।
ਹਾਂ ਹਾਂ
ਤੇ ਇਹ 15 20 ਜਾਣੇ ਗਾੜੀ ਖਲੋਤੇ ਸੀ।
ਹਾਂ
ਇਹਨਾਂ ਨੇ ਸੱਟਾਂ ਮਾਰ ਦਿੱਤੀਆਂ ਤੇ ਲੱਤਾਂ ਤੋੜ ਦਿੱਤੀਆਂ, ਨਾਊ ਕਰਕੇ ਸੁੱਟ ਗਏ।
ਓਕੇ।
ਤੇ ਇੱਕ ਲੱਤ ਉਹਨਾਂ ਨੇ ਕੱਟ ਦਿੱਤੀ ਹੈ। ਤੇ ਹੁਣ ਹਸਪਤਾਲ ਅਜੇ ਕੋਈ ਪਤਾ ਨਹੀਂ, ਉਹ ਦੱਸਦੇ ਨਹੀਂ ਡਾਕਟਰ ਸਾਨੂੰ ਕੁਛ ਵੀ ਠੀਕ ਹੋਊਗਾ ਕਿ ਨਹੀਂ ਹੋਊਗਾ। ਇਹ ਸਾਡਾ ਕੋਈ ਕਾਰਵਾਈ ਨਹੀਂ ਸਾਡੀ ਕੋਈ ਕਰਨ ਡਿਆ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਕਿਸ ਤਰ੍ਹਾਂ ਧਮਕੀਆਂ ਆ ਰਹੀਆਂ ਨੇ ਪੁਲਿਸ ਉਹਨਾਂ ਤੇ? ਕੋਈ ਕਾਰਵਾਈ ਨਹੀਂ ਸਖਤ ਕਰ ਰਹੀ?
ਸਾਨੂੰ ਧਮਕੀਆਂ ਦੇ ਰਹੇ ਆ ਵੀ ਜਿਹੜਾ ਕੋਈ ਜਾਂਦਾ ਅਸੀਂ ਉਹਨੂੰ ਵੀ ਐਂ ਕਰਾਂਗੇ, ਜਿਉਂ ਕਰਾਂਗੇ ਅਸੀਂ ਉਹਨਾਂ ਦੀਆਂ
ਕੋਈ ਪੁਲਿਸ ਨਹੀਂ ਕਾਰਵਾਈ ਕਰ ਰਹੀ?
ਹਾਂਜੀ, ਕੋਈ ਪੁਲਿਸ ਸਾਡੀ ਕਾਰਵਾਈ ਨਾ ਫੜਦੇ ਹੀ ਆ ਕਿਸੇ ਨੂੰ।
ਫੜ ਰਹੀ ਦੋਸ਼ੀ? ਘੁੰਮ ਰਹੇ ਨੇ?
ਹਾਂਜੀ।
ਸ਼ਰੇਆਮ?
ਸ਼ਰੇਆਮ ਘੁੰਮਦੇ ਆ। ਸਾਡੇ ਬੱਚਿਆਂ ਨੂੰ ਵੀ ਇੱਕ ਧਮਕੀਆਂ ਦਿੰਦੇ ਨਾ, ਸਾਡੇ ਬੱਚੇ ਬਾਹਰ ਜਾਣ ਜੋਗੇ ਆ, ਉਹਨਾਂ ਨੂੰ ਵੀ ਆਂਦੇ ਕਿ ਅਸੀਂ ਤੁਹਾਨੂੰ ਲੱਤਾਂ ਤੋੜਾਂਗੇ, ਤੁਹਾਨੂੰ ਅਸੀਂ ਮਾਰ ਦਾਂਗੇ। ਉਹ ਵੀ ਨਹੀਂ ਜਾਣ ਜੋਗੇ।
ਠੀਕ।
ਸਾਨੂੰ ਕਾਰਵਾਈ ਚਾਹੀਦੀ, ਸਾਡੇ ਤੇ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ। ਸਾਨੂੰ ਇਹੋ ਹੀ ਮੰਗ ਆ ਸਾਡੀ।
ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿ ਜਿਹੜਾ ਮੁਕੱਦਮਾ ਆਰਫ ਕੇ ਦਰਜ ਹੋਇਆ ਸੀਗਾ, ਉਹ ਪਰਿਵਾਰ ਕਹਿ ਰਹੇ ਨੇ ਅਜੇ ਤੱਕ ਦੋਸ਼ੀ ਜਿਹੜੇ ਅਰੈਸਟ ਨਹੀਂ।
ਥਾਣਾ ਆਰਐਫਕੇ 33/18 ਜਿਹੜਾ ਹੈਗਾ ਮੁਕੱਦਮਾ ਦਰਜ ਹੋਇਆ ਹੈ, ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਮੁਤਾਬਿਕ ਜਿਵੇਂ ਬਣਦੀ ਕਾਰਵਾਈ ਹੈ, ਲਾਅ ਮੁਤਾਬਿਕ ਉਹ ਕਾਰਵਾਈ ਕੀਤੀ ਜਾਊ।
ਪੁਲਿਸ ਵੱਲੋਂ ਰੇਡ ਵੀ ਕੀਤੀ ਜਾ ਰਹੀ ਸਰ?
ਤਫਤੀਸ਼ ਚੱਲ ਰਹੀ ਹੈ।
ਠੀਕ।